ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗੱਭਣ ਮੱਝਾਂ ਨੇ, ਦੋ ਬਿਲਕੁਲ ਅੱਜ ਸੂਈਆਂ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਹੋਰ ਸੂਈ ਮੱਝ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀ ਇੱਥੇ ਆ ਕੇ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚੁਆਈ ਜ਼ਰੂਰ ਕਰਾ ਲਿਆ ਕਰੋ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਕਿਸੇ ਦੀ ਗਰੰਟੀ ਤੇ ਜਾਂ ਬਿਨਾਂ ਚੁਆਈ ਤੋਂ ਪਸ਼ੂ ਖੜਿਆ ਕਰੇ। ਜਿੱਥੋਂ ਵੀ ਪਸ਼ੂ ਲੈਣਾ ਵਾ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਆਪ ਪਸ਼ੂ ਵੇਚ ਚਾਖ ਕੇ ਤਸੱਲੀ ਕਰਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
9568627752।
ਠੀਕ ਹੈ ਜੀ। ਤੇ ਅੱਜ ਹੈਗੀਆਂ ਆਪਣੇ ਕੋਲ 5 ਮੱਝਾਂ ਨਾ?
ਹਾਂਜੀ ਹਾਂਜੀ।
ਦੋ ਅੱਜ ਹੀ ਸੂਈਆਂ ਵਾ?
ਅੱਜ ਹੀ ਸੂਈਆਂ ਜੀ, ਤਾਂ ਵੇਖੋ ਪੁੜੇ ਵੀ ਨਹੀਂ ਚੁੱਕੇ ਤੇ।
ਠੀਕ ਆ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਪਹਿਲਾਂ ਨੀਲੀ ਦੀ ਮੱਝ ਤੋਂ ਹੀ ਕਰ ਲਈਏ। ਅਜੇ ਪੁੜੇ ਵੀ ਇਹਨਾਂ ਦੇ ਉਤਰਾ ਹੀ ਆ।
ਇਹ ਬੜੀ ਮਹੀਂ ਪ੍ਰੋਪਰ ਜੇ ਜੂਰ।
ਜੇਰ ਜੂਰ ਪ੍ਰੋਪਰ ਪਾਤੀ ਆ?
ਬਾਕੀ ਵੀਰ ਜੀ ਚਵਾ ਬੜਾ ਚੰਗਾ ਮੈਂ ਇਹਦਾ।
ਅਜੇ ਇੱਕੋ ਇੱਕੋ ਚਵਾਈ ਹੋਈ ਆ ਇਹਨਾਂ ਦੀ।
ਲੋ ਪੁੱਤ, ਇੱਧਰ।
ਹਾਂ, ਦੇਖ ਸਕਦੇ ਜੀ। ਬਾਕੀ ਇਹ ਚਲੋ ਜੇ ਬੱਚਾ ਨਹੀਂ ਛੱਡਿਆ ਥੱਲੇ, ਸਾਫ ਚਵਾਈ ਆ ਜਿਹੜੀ।
ਲੋ ਪੁੱਤ।
ਕਈ ਵਾਰੀ ਗਾੜੀ ਆ ਜਾਂਦਾ ਕੋਈ, ਬੈਠੀਆਂ ਸੀ ਮੱਝਾਂ ਪਹਿਲਾਂ।
ਲੋ ਜਾ। ਵੇਖੋ ਚਵਾਈ,
ਠੀਕ ਹੈ ਜੀ, ਚਲੋ ਫਿਰ ਖੋਲੋ।
ਬਹੁਤ ਸਾਫ ਹੈ ਚਵਾਈ।
ਆ ਹੁਣ ਦੇਖ ਸਕਦੇ ਹਾਂ, ਬਿਲਕੁਲ ਸਾਫ ਧਾਰ ਆ ਜੀ। ਠੀਕ ਹੈ ਜੀ। ਤੇ
ਇਹਦੇ ਬੱਚਾ, ਇਹਨੂੰ ਬੱਚਾ ਚੁੰਗਦਾ ਰਿਹਾ ਸਾਰੀ ਜੋੜਦੀ ਅੱਗੋਂ ਮਈਆਂ। ਵੇਖੋ ਇਹ ਭਲਾ ਵੀ ਸਵੇਰੇ ਸੂਈ ਹੈ।
ਆਹ ਬੱਚਾ ਜੀ ਇਹਦਾ।
ਬੱਚਾ ਬਹੁਤ ਪਲਿਆ ਦਿੱਤਾ, ਠਾ ਲਓ ਇਹਦਾ ਬੱਚਾ।
ਠੀਕ ਹੈ। ਤੇ ਕੀ ਮਗਰ ਇਹਦੇ?
ਕਟਾ।
ਮਗਰ ਇਹਦੇ ਕੱਟਾ ਆ।
ਹਾਂ, ਬੱਚਾ ਬਹੁਤ ਪਲਿਆ ਦਿੱਤਾ।
ਹਾਂ, ਕੱਟਾ ਜੀ। ਬਾਕੀ ਨਾੜੂ ਆਪਾਂ ਦੇਖ ਸਕਦੇ ਬਿਲਕੁਲ ਤਾਜ਼ਾ ਜਿਹੜਾ।
ਇਹ ਤਾਂ ਪੁੜੇ ਨਹੀਂ ਚੁੱਕੇ ਮਹੀਂ ਨੇ ਤੇ ਸਵੇਰੇ ਸੂਈ।
ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਦੁੱਧ ਵੀਰ ਜੀ ਪਿੰਡੋਂ ਆਪਣੀ ਮਹੀਂ ਲਈ ਆ।
ਹਾਂਜੀ।
ਦੁੱਧ ਇਹ 13 ਲੀਟਰ ਤੋਂ ਬਾਹਰ ਚ ਹੁੰਦੀ ਆ, ਤੀਜਾ ਸੂਆ ਮਹੀਂ ਸੂਈ ਆ।
ਅੱਛਾ, ਖੋਲੋ ਫਿਰ ਤੋਰ ਦਈਏ।
ਹਾਂਜੀ। ਬਾਕੀ ਇਹ ਆ ਵੀ ਇਹ ਗੱਭਣ ਹੋਈ 8 ਮਹੀਨੇ ਤੱਕ ਵੀਰ ਜੀ ਆਪ ਦੁੱਧ ਸੁਕਾਉਣਾ ਪੈਂਦਾ ਆ।
ਅੱਛਾ, ਠੀਕ ਹੈ ਜੀ।
ਆਪਣੇ ਮੈਂ ਪਿੰਡੋਂ ਮਹੀਂ ਲਈ ਏ।
ਬਾਕੀ ਤਾਜ਼ੀ ਸੂਈ ਹੈ, ਥੋੜੀ ਲੱਪੇ ਲੁੱਪੇ 'ਚ ਵੀ ਆ।
ਇਹ ਚੋਈ ਚਾਈ ਮਹੀਂ, ਬੱਚਾ ਬੁੱਚਾ ਚੰਗਾਇਆ, ਮਹੀਂ ਬਹੁਤ ਦੁੱਧ ਵਾਲੀ ਆ। ਕੋਈ ਇਹ ਚਵਾ ਲੱਗਾ ਕਾਹਨੂੰ ਗੱਲਾਂ ਲੈ ਅੰਦਰ ਅੰਦਰ ਹੀ ਰੱਖ। ਵੇਖੋ ਥਣ ਕਿੱਥੇ ਕਿੱਥੇ ਲੱਗਾ ਕਰ ਲਾਵੇ।
ਬਾਕੀ ਇਹ ਆ ਵੀ ਥੱਲਿਓਂ ਚਲੋ ਚੰਗੀ ਬਣੀ ਆ।
ਬਾਕੀ ਇਹ ਆ ਵੀ ਜੇ ਅੰਦਾਜ਼ਾ ਹੀ ਇਹਨਾਂ ਦਾ ਦੁੱਧ ਦਾ, ਵੱਧ ਵੀ ਕੱਢ ਸਕਦੀਆਂ ਤੇ ਘੱਟ ਵੀ ਕੱਢ ਸਕਦੀਆਂ।
ਵੇਖੋ ਲੇਵਾ ਕਿਦਾਂ ਦਾ ਮੈਨੂੰ ਲੱਗਾ। ਵੇਖੋ।
ਤੇ ਕਿੰਨਾ ਫਿਰ ਇਹਦਾ ਰੱਖੀਏ ਮੁੱਲ ਆਪਾਂ?
ਮੁੱਲ ਇਹਦਾ ਵੀਰ ਜੀ 90,000 ਦੇ।
ਅੱਛਾ, ਕਿੰਨੇ ਦੀ ਦੇ ਦੇਣੀ ਆ ਜੀ?
ਹਾਂਜੀ। 85,000 ਦੀ ਦੇ ਦਈਏ।
82 ਦੀ ਦੇ ਦਈਏ।
80,000 ਦੀ ਦੇ ਦਾਂਗੇ।
ਅੱਛਾ, 80,000 ਦੀ ਦੇ ਦੋਗੇ।
ਦੋ ਅੱਸੀ ਚੋਂ ਵੀ ਛੱਡ ਦਾਂਗੇ।
ਅੱਛਾ, 78 ਦੀ ਦੇ ਦੋਗੇ।
78,000 ਦੀ ਦੇਣੀ ਹੈ ਮੈਂ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੁਣ ਆ ਗਈ ਜਿਹੜੀ ਦੂਸਰੇ ਨੰਬਰ ਤੇ।
ਇਹ ਵੀ ਵੀਰ ਜੀ ਸਵੇਰੇ ਸੂਈ ਜੇ।
ਕੱਦ ਕਾਠ ਦੀ ਇਹ ਵੀ ਚੰਗੀ ਆ।
ਇਹ ਵੀਰ ਜੀ ਸਾਡੀ ਘਰ ਦੀ ਮਹੀਂ, ਮੁੱਲ ਨਹੀਂ ਲਈ।
ਆ ਪੁੜੇ ਅਜੇ ਇਹਨੇ ਵੀ ਨਹੀਂ ਚੁੱਕੇ ਤਾਂ।
ਇਹਦੇ ਦੋ ਸੂਏ ਹੀ ਪੀਤੇ ਅੱਗੇ ਆ, ਤੀਜੇ ਸੂਏ ਸੂਈ ਆ।
ਤੀਸਰਾ ਸੂਆ ਇਹ ਸੂਈ ਆ ਹੁਣ।
ਆਹ ਕੱਟੀ ਦਿੱਤੀ ਤੇ ਚਵਾਈ ਆ ਇਹਦੀ ਕਿਤੇ ਕਾਹਨੂੰ ਗਲਾ। ਲੋ ਪੁੱਤ, ਬੱਚਾ ਕਰ ਲੱਗੇ ਆ, ਡਰਦੀਆਂ ਤੁਹਾਡੇ ਕੈਮਰੇ ਕੋਲ। ਆਹ ਵੇਖੋ,
ਉਹਨਾਂ ਡਰ ਜਾਂਦਾ ਪਸ਼ੂ ਕਈ ਵਾਰੀ ਇਸ ਤਰ੍ਹਾਂ ਇੱਕਦਮ।
ਉਹ ਕੈਮਰੇ ਤੋਂ ਡਰਦੀਆਂ, ਉਹ ਬੱਚਾ ਚਾਹ ਕਿਹੜੀ ਬੱਚਾ। ਵੇਖੋ, ਮੋਟਰਾਂ ਹੀ ਲੱਗੀਆਂ ਕਿਤੇ ਮੈਨੂੰ।
ਹਾਂ, ਬਿਲਕੁਲ ਸਾਫ਼ ਚਵਾਈ ਜਿਹੜੀ ਇਹਦੀ ਵੀ ਦੇਖ ਸਕਦੇ ਆਪਾਂ।
ਵੇਖੋ,
ਚਲੋ ਖੋਲੋ ਹਾਂ, ਫਿਰ ਤੋਰ ਦਈਏ।
ਇਹ ਵੀਰ ਜੀ 14-15 ਕਿਲੋ ਦੁੱਧ ਦਾ ਰਿਕਾਰਡ ਹੈ ਮਹੀਂ ਦਾ।
ਕਿੰਨਾ ਦੁੱਧ ਕੱਢ ਦਿੰਦੀ ਆ?
14-15 ਕਿਲੋ ਵੇਖ ਜੂ, ਠੀਕ ਆ, ਅੱਜ ਨਾ ਵਿਕੂਗੀ, ਦੁੱਧ ਕਰਕੇ ਵੇਚਾਂਗੇ।
ਅੱਛਾ ਅੱਛਾ, ਬਾਕੀ ਉਤਰਾ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਦੀ ਇਹ ਵੀ ਚੰਗੀ ਆ।
ਹਾਂਜੀ, ਇਹ ਤੁਸੀਂ। ਹਾਂਜੀ, ਮਾਲ ਜ਼ਿਆਦਾ ਹੋ ਜਾਂਦਾ ਆ ਗਾਂ, ਗਰਮੀ ਆਉਂਦੀ ਸਾਹਮਣੇ ਸੁਣੋ, ਨਹੀਂ ਤੇ ਮਹੀਂ ਵੇਚਣ ਵਾਲੀ ਨਹੀਂ ਇਹ। ਵੇਖੋ ਕੀ ਚੀਜ਼ ਲੱਗਦੀ, ਸਿੱਧੀ ਤੌਰ ਤੇ।
ਸਿੱਧੀ ਲਾ ਜਾਓ ਇੱਕ ਵਾਰੀ, ਸਿੱਧੀ ਤੋਰ ਦੋ।
ਵੇਖੋ, ਥੱਬਾ ਲਾਈ ਹੋਈ, 3-4 ਕਿਲੋ ਮਹੀਂ ਚੋਈ ਆ ਸਵੇਰੇ ਜੀ।
ਅਜੇ ਇੱਕ ਇੱਕ ਚਵਾਈ ਜਿਹੜੀ ਇਹਨਾਂ ਦੀ ਹੋਈ ਆ।
ਵੇਖੋ ਲੇਵਾ ਲਗਾ ਕੇ ਕਿੱਦਾਂ ਦਾ ਥਣ ਲੱਗਾ, ਚਵਾ ਲੱਗਾ ਕਿਤੇ ਕਾਹਨੂੰ ਗੱਲਾਂ। ਮਗਰ ਕੱਟੀ ਜੇ, ਕੱਟੀ ਬਹੁਤ ਟੌਪ ਦੀ ਮਗਰ। ਬੱਚਾ ਖਾਲ ਦੇ, ਖਾਲ ਦੇ ਗੱਡੀ ਤਾਂ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਲੱਖ ਰੁਪਈਆ।
ਲੱਖ ਪੂਰਾ ਜੀ?
ਹਾਂਜੀ।
ਕਰਨਾ ਕੋਈ ਮਾਨਤਾਨ ਵਿੱਚੋਂ?
ਪੰਜ ਹੀ ਛੱਡ ਦੇਣਾਂਗੇ।
ਅੱਛਾ, 5 ਛੱਡ ਦੋਗੇ।
ਹਾਂਜੀ।
ਤੇ ਹੋਰ ਕਰਨਾ ਕੋਈ ਮਾਨ?
ਹਾਂ ਨਾ, 90,000 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ।
ਵੇਖੋ ਲੇਵਾ ਕੀ ਲੱਗਾ ਆ।
ਹਾਂ, ਦੇਖ ਸਕਦੇ ਹਵਾਨਾ ਜਿਹੜਾ ਇਹਦਾ ਲਾਗੇ ਤੋਂ ਚੰਗੀ ਬਣ ਗਈ ਹੈ ਵੀ ਥੱਲੇ। ਤੇ ਚਿਹਰਾ ਇਹਦਾ ਦੇਖ ਸਕਦੇ ਜੇ ਇੱਕ ਵਾਰੀ।
ਆਹ ਪਹਿਲਣ ਝੋਟੀ ਸੂਈ ਆ, ਉਹਦੇ ਕੱਟੀ ਦੀ
ਤੇ ਉਹ ਕੱਟੀ ਆ ਗਾੜੀ ਜਿਹੜੀ। ਇਹਦਾ ਕਿੰਨਵਾਂ ਸੂਆ ਜੇ?
ਪਹਿਲਣ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਸੂਈ ਚੌਥਾ ਦਿਨ ਜੋ ਕੱਟੀ ਜੇ ਮਗਰ।
ਅੱਛਾ, ਇਹਦੇ ਮਗਰ ਵੀ ਕੱਟੀ ਆ।
ਹਾਂਜੀ।
ਇਹ ਕਿੰਨਾ ਦੁੱਧ ਤਿਆਰ ਕਰ ਗਈ ਆ?
ਦੁੱਧ ਵੀਰ ਜੀ ਇਹ 7-8 ਕਿਲੋ ਬੋਲਾ ਹੀ ਹੋਣਾ।
ਅੱਛਾ,
ਹਾਂਜੀ, ਦੁੱਧ 10 ਲੀਟਰ ਤੋਂ ਬਾਹਰ ਦਊਗੀ ਝੋਟੀ। ਬਾਕੀ ਬੱਚੇ ਨਾਲ ਬਿਲਕੁਲ ਓਕੇ, ਸਹੀ ਸਲਾਮਤ ਮਿਲੂਗੀ ਤੇ ਠੰਡੀ ਧੀਰੀ।
ਤੋਰ ਦੋ ਫਿਰ।
ਅਜੇ ਹੁਣੇ ਆਈ ਆ, ਵੇਖੋ ਪਸਮਾ ਵੀ ਲੱਗਾ ਤੇ ਹੁਣੇ ਲੈ ਕੇ ਆਈ ਜੀ।
ਅਜੇ ਹੁਣ ਹੀ ਕਹਿੰਦੇ ਪਾਸ ਕਰਕੇ ਲਿਆਂਦੀ ਹੈ ਬਾਹਰੋਂ।
ਲੈ ਆ।
ਆਹ ਕੱਟੀ ਜੇ ਇਹਦੀ, ਤਾਜ਼ਾ ਕੂਲਾ ਹੀ ਆ ਬੱਚਾ।
ਚੱਲ
ਆਹ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਦਾ ਵੀਰ ਜੀ 80,000 ਦੇ।
ਅੱਛਾ, 75 ਦੀ ਦੇ ਦਈਏ?
ਹਾਂਜੀ। 73,000 ਦੀ ਦੇ ਦਾਂਗੇ।
ਅੱਛਾ, 73,000 ਦੀ ਦੇ।
73,000 ਦੀ। ਇਹੋ ਝੋਟੀ ਵੀ ਉਧਰ ਦੀ ਸਿੰਗੀ, ਇਹੋ ਝੋਟੀ ਨੂੰ ਕੀ ਲੱਗੀ ਹੈ।
ਸੋਹਣੀ ਝੋਟੀ ਆ, ਚਲੋ ਛੋਟੇ ਸਿੰਗ ਦੀ ਝੋਟੀ, ਗੋਲ ਸਿੰਗ ਦੀ ਆ ਤੇ ਕੱਦ ਕਾਠ ਚੰਗਾ ਆ ਤਾਂ।
ਕੱਦ ਵੱਡਾ ਜੇ।
ਠੀਕ ਹੈ ਜੀ। ਤੇ ਹੁਣ ਆ ਗਾੜੀ ਗੱਭਣ ਆ ਗਈਆਂ ਦੋਵੇਂ ਮੱਝਾਂ।
ਇਹ ਤਿੰਨ ਦੋ ਤਿੰਨ ਦਿਨ ਲੈਂਦੀ ਉਹ ਝੋਟੀ ਤਿਆਰ ਹੈ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ 11-12 ਕਿਲੋ ਦਾ ਰਿਕਾਰਡ ਹੈ ਝੋਟੀ ਦਾ ਇਹਦਾ।
ਅੱਛਾ, ਚੰਗੀ ਭਰਨੀ ਹੈ ਵੀ ਥੱਲੇ ਹਨਾ।
ਹਾਂਜੀ। ਹਾਂ, ਇਹ ਬੜੀ ਬਣੀ ਆਉਣ ਨਾ ਡੰਗਰ ਕਈ ਵਾਰ ਗੱਡੀ ਗੁੱਡੀ ਮਾੜਾ ਮੋਟਾ ਚੜ ਜਾਂਦਾ ਆ।
ਤੋਰ ਦੋ ਫਿਰ ਇਹਨੂੰ।
ਬਾਕੀ ਦੋ ਤਿੰਨ ਦਿਨ ਲਊਗੀ, ਥਣਾਂ ਦੀ ਪਿੱਛੇ ਦੀ ਬਿਲਕੁਲ ਗਰੰਟੀ ਹੋਊਗੀ। ਵੇਖੋ ਝੋਟੀ ਦਾ ਕੱਦ ਕਾਠ ਪਲੀ ਵੇਖੋ ਕਿੱਦਾਂ ਆ।
ਭਾਰੀ ਆ ਮੱਝ ਉਤਰਾਂ ਇਹ ਵੀ,
ਲੈ ਆ।
ਢਿੱਲਾ ਢੁੱਲਾ ਹਵਾਨੇ 'ਚ ਚੰਗੀਆਂ ਆ।
ਵੇਖੋ ਸ਼ਾਹੀ ਕਿੱਦਾਂ ਦੀ ਆਉਣੀ, ਕਾਲੀ ਸ਼ਾਹੀ ਦਾ ਰੰਗ ਕੀਤੀ ਹੁੰਦੀ ਹੈ। ਬਾਕੀ ਆਹ ਢਿੱਲ ਕਿੱਦਾਂ ਇੱਕ ਬਣਦੀ ਕਿੱਦਾਂ ਹੈ।
ਅਜੇ ਭਰਨੀ ਆ ਪੂਰੀ ਮੱਝ। ਬਾਕੀ ਥਣ ਵੀ ਚੰਗਾ ਲੱਗਾ ਆ, ਥਣ ਵੀ ਦੇਖ ਸਕਦੇ ਜੀ ਤੇ ਚਿਹਰਾ ਵੀ ਇਹਦਾ ਕਰੀ ਦੇਖ ਸਕਦੇ ਜੀ। ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਦੇ ਵੀਰ ਜੀ 80,000 ਦੇ।
ਅੱਛਾ, ਤੇ ਕਿੰਨੇ ਦੀ ਜੱਸ ਨੂੰ ਕਰ ਦੋ ਆਪ ਹੀ।
ਹਾਂਜੀ। ਦੱਸ ਦੋ ਕਿੰਨੇ ਦੇ ਦਈਏ? ਇਹ 75,000 ਦੀ ਦੇ ਦਈਏ।
2000 ਛੱਡ ਦਈਏ ਹੋਰ,
ਛੱਡ ਦਾਂਗੇ ਹੁਣ, ਤੁਹਾਡੀ ਆਖੀ ਨਹੀਂ ਮੋੜਨੀ। ਚਲੋ ਪੈਸੇ ਘੱਟ ਆ, ਵੱਡੀ ਝੋਟੀ ਆ, ਦੇ ਦਾਂਗੇ।
73,000 ਦੀ। ਠੀਕ ਆ,
ਦਿਨ ਵੀ ਦੋ ਤਿੰਨ ਲੈ ਜੂਗੀ, ਦੁੱਧ ਵੀ 12 ਕਿਲੋ ਦਊਗੀ।
ਠੀਕ ਆ। ਤੇ ਹੁਣ ਆ ਜਿਹੜੀ ਮੱਝ ਜੇ?
ਇਹ ਵੀਰ ਜੀ ਝੋਟੀ ਦੇ ਦਿਨ ਘਰ ਵਾਲਿਆਂ ਦੇ ਸਵੇਰੇ ਪੂਰੇ ਆ, ਇੰਨੇ ਦਿਨ ਜੇ ਹਫਤਾ ਲੈ ਜਾਣਾ।
ਅੱਛਾ, ਹਫਤਾ ਲੈ ਜਾਊਗੀ ਹਨਾ।
ਬਾਕੀ ਝੋਟੀ ਵੇਖੋ ਕਿੱਦਾਂ ਦੀ ਵੱਡੀ ਝੋਟੀ ਆ।
ਚੰਗੀ ਕੱਦ ਕਾਠ 'ਚ ਇਹ ਵੀ।
ਹੋਰ ਵੇਖੋ ਝੋਟੀ ਕਿੱਦਾਂ ਪਲੀ ਆ। ਦੁੱਧ ਵੀ ਇਹ ਵੀ ਦੁੱਧ ਵੀਰ ਜੀ 13-14 ਕਿਲੋ ਦਊਗੀ, ਵੱਡੀ ਝੋਟੀ ਆ।
ਇਹ ਕਿੰਨੇ ਕੁ ਦੁੱਧ ਵਾਲੀ ਆ? ਬਾਕੀ ਚੰਗੇ ਕੱਦ ਕਾਠ ਦੀ ਆ, ਪਿੱਠ ਪੁੜਾ ਚੰਗਾ ਆ। ਝੋਟੀਆਂ ਹਿਸਾਬ ਨਾਲ ਚਲੋ ਕੱਦ ਕਾਠ ਠੀਕ ਆ।
ਲੈ।
ਤੇ ਥਣ ਇਹਦੇ ਦੇਖ ਸਕਦੇ ਆ। ਤੇ ਉਸ ਤਰ੍ਹਾਂ ਹੀ ਦੁੱਧ ਕਿੰਨਾ ਕੁ ਕੱਢੀ ਜਾਊਗੀ ਵੀਰ ਜੀ ਇਹ?
ਦੁੱਧ ਵੀਰ ਜੀ 13 ਲੀਟਰ ਦਊਗੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ 85,000 ਜੀ।
ਅੱਛਾ, ਤੇ 80 ਦੀ ਦੇਣੀ ਹੈ?
ਹਾਂਜੀ। ਦੇ ਦਾਂਗੇ 80,000 ਦੀ, ਵੱਡੀ ਝੋਟੀ ਆ ਵੇਖੋ ਕਿੱਡੀ।
ਠੀਕ ਆ। ਤੇ ਵਿੱਚੋਂ ਕੋ ਮਾਨਤਾਨ?
ਹਾਂਜੀ, ਹਜ਼ਾਰ ਛੱਡ ਦਾਂਗੇ।
ਠੀਕ ਆ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਤੇ ਬਾਕੀ ਚਲੋ ਇੱਥੋਂ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਵੇਚ ਚਾਖ ਕੇ ਖੜੋ।